अब क्या करना है मुझे बताइए नहीं क्या करना मैंने तो इसको पोस्ट करवाना है मैं आपसे हिंदी में बात कर रहा हूँ आपका बनता है मेरे से पंजाबी में बात करना मेरा नहीं बनता सर अब मैं बताइए मैं क्या करूँ सर मैं आती नहीं है नहीं नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहां पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए आप जॉब कर रहे हो मुझे उससे कोई दिक्कत नहीं है आपकी जो क्वालिफिकेशन है उस पर भी कोई दिक्कत नहीं है लेकिन है ये थोड़ी गल बैठे जे तो पंजाबी तो आनी चाहिए थोड़ा ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇੱਥੇ ਅਸੀਂ ਪੰਜਾਬ 'ਚ ਚਲੋ ਤੁਸੀਂ ਉਹ ਬੱਚਾ ਕਰਵਾ ਲਓ ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ 'ਚ ਜਾਂ ਹਿੰਦੀ 'ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ ਤੁਹਾਨੂੰ ਅੰਮ੍ਰਿਤਸਰ ਕਾਲੀ ਦਰ ਵਾਰਸ ਪੰਜਾਬ ਦੇ ਆਗੂ ਸ਼ਮਸ਼ੇਰ ਸਿੰਘ ਪਧਰੀ ਦੀ ਅਗਵਾਈ ਹੇਠ ਅੱਜ ਇੱਕ ਵਫਤ ਵੱਲੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ ਗਿਆ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਸ਼ਮਸ਼ੇਰ ਸਿੰਘ ਪਧਰੀ ਨੇ ਦੱਸਿਆ ਕਿ ਉਹ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਨਾਲ ਆਪਣੀ ਕਲ ਦੀ ਸ਼ੁਰੂਆਤ ਕਰਦੇ ਹਨ ਅਤੇ ਉਹ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਦੇ ਵਿੱਚ ਪਹੁੰਚੇ ਹਨ ਤਾਜ਼ਾ ਸਰਕਾਰੀ ਵਿਭਾਗਾਂ ਦੇ ਵਿੱਚ ਪੰਜਾਬੀ ਪਾਰਟੀਆਂ ਦੇ ਹੱਕ ਦੇ ਰੱਖਿਆ ਕੀਤੀ ਜਾ ਸਕੇ ਉਹਨਾਂ ਕਹੇ ਕਿ ਪੂਰੇ ਪੰਜਾਬ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਕਈ ਸੈਂਟਰ ਅਤੇ ਰਾਜ ਸਰਕਾਰ ਦੇ ਦਫ਼ਤਰਾਂ ਵਿੱਚ ਲੋਕਾਂ ਨਾਲਿੱਦਾ ਸੰਪਰਕ ਰੱਖਣ ਵਾਲੇ ਕਰਮਚਾਰੀ ਹਿੰਦੀ ਭਾਸ਼ਾ ਦੀ ਵਰਤੋਂ ਕਰ ਰਹੇ ਨੇ ਕਈ ਥਾਵਾਂ ਤੇ ਪੰਜਾਬੀ ਬੋਲਣ ਪੜਨ ਜਾਂ ਸਮਝਣ ਤੋਂ ਇਨਕਾਰ ਕੀਤਾ ਜਾਂਦਾ ਤਾਂ ਜੋ ਕਿ ਸੂਬੇ ਦੀ ਮਾਂ ਬੋਲੀ ਦੇ અપਮਾਨ ਦੇ ਬਰਾਬਰ ਹੈ ਉਹਨਾਂ ਨੇ ਹਾਲ ਹੀ ਵਿੱਚ ਵੱਡੇ ਡਾਕਖਾਨੇ ਦੀ ਵੀਡੀਓ ਵਾਇਰਲ ਹੋਣ ਦਾ ਹਵਾਲਾ ਦਿੰਦੇ ਹੋਏ ਕਿਹਾ ਉਥੇ ਲੱਗੇ ਬੋਰਡ ਸਿਰਫ ਅੰਗਰੇਜ਼ੀ ਵਿੱਚ ਹਾਂ ਜਦਕਿ ਪੰਜਾਬ ਦੀ ਸਭ ਤੋਂ ਪਹਿਲਾ ਪੰਜਾਬੀ ਹੋਣੀ ਚਾਹੀਦੀ ਹੈ ਚਮਚੇਰ ਸਿੰਘ ਪੱਧਰੀ ਨੇ ਕਿਹਾ ਕਿ ਜੇ ਕੋਈ ਕਰਮਚਾਰੀ ਦੂਜੇ ਸ਼ਬੇ ਤੋਂ ਬਦਲੀ ਹੋ ਕੇ ਪੰਜਾਬ ਦੇ ਵਿੱਚ ਆਉਂਦਾ ਤਾਂ ਇਸ ਲਈ ਉਤੋਂ ਦੀ ਲੋਕਲ ਭਾਸ਼ਾ ਜਾਣਨੀ ਲਾਜ਼ਮੀ ਹੋਣੀ ਚਾਹੀਦੀ ਹੈ ਸੰਵਿਧਾਨ ਦੇ ਆਰਟੀਕਲ 28 350 ਅਧੀਨ ਪੰਜਾਬੀ ਭਾਸ਼ਾ ਦੀ ਰੱਖਿਆ ਕਰਨਾ ਸਾਡਾ ਅਧਿਕਾਰ ਹੈ ਤੇ ਇਸ ਲਈ ਅਸੀਂ ਹਰ ਪੱਧਰ ਤੇ ਆਪਣਾ ਸਟੈਂਡ ਲੈਂਦੇ ਰਹਾਂਗੇ। ਉਹਨਾਂ ਮੰਗ ਕਿ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੋਰਡ ਪਹਿਲਾ ਪੰਜਾਬੀ ਫਿਰ ਹਿੰਦੀ ਅਤੇ ਫਿਰ ਅੰਗਰੇਜ਼ੀ ਦੇ ਵਿੱਚ ਲਗਾਏ ਜਾ। ਨਾਲੇ ਕਾਊਂਟਰਾਂ ਦੇ ਤਾਂ ਨਾਤ ਕਰਮਚਾਰੀਆਂ ਨੂੰ ਪੰਜਾਬੀ ਬੋਲਣ, ਪੜਨ ਤੇ ਲਿਖਣ ਦੀ ਪੂਰੀ ਸਮਝ ਹੋਣੀ ਚਾਹੀਦੀ ਹੈ। ਡੀਸੀ ਦਫ਼ਤਰ ਵਿੱਚ ਹੋਈ ਮੀਟਿੰਗ ਦੌਰਾਨ ਅਧਿਕਾਰੀਆਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਦਫ਼ਤਰ ਦੇ ਅੰਦਰ ਅਤੇ ਬਾਹਰ ਬੋਰਡ ਪੰਜਾਬੀ ਵਿੱਚ ਲਗਾਏ ਜਾਣ ਅਤੇ ਲੋਕਾਂ ਨਾਲ ਪੰਜਾਬੀ ਵਿੱਚ ਹੀ ਡੇਲੇ ਕਿਤੇ ਜਾਵੇ ਚਮਚੇਰ ਸਿੰਘ ਪੱਧਰੀ ਨੇ ਕਿਹਾ ਕਿ ਸਾਨੂੰ ਕਿਸੇ ਹੋਰ ਪਾਰਟੀਆਂ ਦੇ ਨਾਲ ਕੋਈ ਦਿੱਕਤ ਨਹੀਂ ਪਰ ਪੰਜਾਬੀ ਨੂੰ ਦਾ ਹੱਕ ਮਿਲਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਪੰਜਾਬੀ ਪਛਾਣ ਦਾ ਮਾਣ ਹੈ ਹਾਂਜੀ ਨਹੀਂ ਨਹੀਂ ਉਹਨਾਂ ਨੂੰ ਹਾਂਜੀ ਸਰ ਕੀ ਨਾਮ ਉਹ ਕੀ ਕਹਿਣਾ ਚਾਹੂਗੀ ਅੱਜ ਕੀ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮੋਂ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਇੱਕ ਮੰਨ ਪੱਤਰ ਦੇਣ ਵਾਸਤੇ ਆਏ ਸੀ ਉਹ ਇਸ ਸਬੰਧ ਦੇ ਵਿੱਚ ਆ ਕਿ ਜਿਹੜੇ ਸਰਕਾਰੀ ਵਿਭਾਗ ਨੇ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੀ ਨੋਟਿਸ ਦੇ ਵਿੱਚ ਆਏ ਨੇ ਉਥੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਵਿਭਾਗ ਆ ਜਾਂ ਪੰਜਾਬ ਸਰਕਾਰ ਦੇ ਕਈ ਵਿਭਾਗ ਆ ਜਿਨ੍ਹਾਂ ਵਿੱਚ ਜ਼ਿਆਦਾਤਰ ਜਿਹੜੇ ਉਥੇ ਡੀਲਿੰਗ ਕਰਦੇ ਨੇ ਜਿਹੜੇ ਕਾਰਜਭਾਰ ਸੰਭਾਲਦੇ ਕਲਰਕ ਨੇ ਜਾਂ ਲੋਕਾਂ ਨਾਲ ਜਿਨ੍ਹਾਂ ਦਾ ਰਫਤਾਰ ਰਹਿੰਦਾ ਉਹ ਹਿੰਦੀ ਭਾਸ਼ਾ ਦੀ ਵਰਤੋਂ ਕਰਦੇ ਆ ਤੇ ਹੋਰ ਵੀ ਕਈ ਥਾਵਾਂ ਤੇ ਸੈਂਟਰਲ ਡਿਪਾਰਟਮੈਂਟ ਦੇ ਜਿਹੜੇ ਵਿਭਾਗ ਆ ਜਿਵੇਂ ਵੱਡਾ ਡਾਕਖਾਨਾ ਆ ਤਿੰਨ ਚਾਰ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਦੇ ਵਿੱਚ ਮੈਂ ਹੀ ਉਹ ਵੀਡੀਓ ਵੀਡੀਓ ਦੇ ਵਿੱਚ ਸੀਗਾ ਉਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਜਿੰਨੇ ਵੀ ਉਥੇ ਬੋਰਡ ਲੱਗੇ ਹੋਏ ਨੇ ਉਹ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਲੱਗੇ ਰਿਹਾ ਜਦੋਂ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੁੰਦਿਆਂ ਸਾਰਾ ਕੁਝ ਜਿਹੜਾ ਵਾ ਉਹ ਪਹਿਲੀ ਭਾਸ਼ਾ ਪੰਜਾਬੀ ਆ ਸਾਡੀ ਮਾਤ ਭਾਸ਼ਾ ਵਾ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਚ ਲੱਗੇ ਹੋਣੇ ਚਾਹੀਦੇ ਆ ਦੂਸਰੀ ਗੱਲ ਜਿਹੜੇ ਅਧਿਕਾਰੀ ਨੇ ਉਹ ਆਏ ਹੋਏ ਇੱਥੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਕੰਮ ਕਰਾਉਣ ਆਉਂਦੇ ਆ ਡਾਬਡੇ ਡਾਕਖਾਨੇ ਦੇ ਵਿੱਚ ਜਾਂ ਹੋਰ ਵੀ ਕਈ ਵਿਭਾਗ ਉਹਨਾਂ ਨਾਲ ਹਿੰਦੀ ਚ ਗੱਲ ਕਰਦੇ ਆ ਤੇ ਜੇ ਉਹਨਾਂ ਨੂੰ ਕੋਈ ਪੰਜਾਬੀ ਦੇ ਵਿੱਚ ਕੋਈ ਲਿਖਿਆ ਕੋਈ ਪੱਤਰ ਜਾਂ ਚਿੱਠੀ ਕੋਈ ਦਿੰਦੇ ਆ ਤੇ ਉਹਨਾਂ ਨੂੰ ਉਹ ਜਿਹੜੀ ਪੰਜਾਬੀ ਆ ਨਾ ਪੜ੍ਹਨੀ ਆਉਂਦੀ ਆ ਨਾ ਸੁਣਨੀ ਆਉਂਦੀ ਆ ਨਾ ਹੀ ਉਹਨਾਂ ਨੂੰ ਬੋਲਣੀ ਆਉ ਮਜਬੂਰ ਕਰਦੇ ਆ ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਨਹੀਂ ਹਣਾਏ ਸੀ ਜੋ ਅਸੀਂ ਦਫ਼ਤਰ ਦੇ ਵਿੱਚ ਦੇ ਦਿੱਤਾ ਵਾ ਉੱਥੇ ਵੇਖਿਆ ਜਾ ਰਿਹਾ ਦਫ਼ਤਰਾਂ ਦੇ ਵਿੱਚ ਅਸੀਂ ਮੰਗ ਕਰਨ ਆਏ ਆ ਕਿ ਜਿਹੜੇ ਪਹਿਲੀ ਤੇ ਗੱਲ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਾਏ ਜਾਣ ਦੂਸਰੀ ਗੱਲ ਆ ਜਿਹੜੀ ਜਿਹੜੇ ਉੱਥੇ ਅਧਿਕਾਰੀ ਲਾਏ ਕਰਮਚਾਰੀ ਜਿਹੜੇ ਕੰਮ ਕਰ ਰਹੇ ਆ ਕਾਊਂਟਰ ਤੇ ਡੀਲਿੰਗ ਕਲਰਕ ਨੇ ਜਿਹੜੇ ਉਹ ਪੰਜਾਬੀ ਭਾਸ਼ਾ ਜਾਣਦੇ ਹੋਣ ਉਹਨਾਂ ਨੂੰ ਪੰਜਾਬੀ ਜਿਹੜੀ ਚੰਗੀ ਤਰ੍ਹਾਂ ਬੋਲਣੀ ਲਿਖਣੀ ਤੇ ਸਮਝਣੀ ਆਉਂਦੀ ਹੋਵੇ ਤੇ ਪੜ੍ਹਨੀ ਆਉਂਦੀ ਹੋਵੇ ਇਹ ਇਹ ਅਸੀਂ ਮੰਗ ਪੱਤਰ ਲੈਣ ਆਏ ਆ ਸੋ ਇਹ ਅਲਟੀਸਿੰਡ ਆਫ ਰੈਂਸ ਜੇਕਰ ਆਪਦੀ ਗੱਲ ਕਰ ਰਹੇ ਜੇ ਉਹ ਸੈਂਟਰ ਦਾ ਹੈਗਾ ਤੇ ਸੈਂਟਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸੇ ਦੀ ਵੀ ਬਦਲੀ ਹੋ ਕੇ ਆ ਸਕਦੀ ਹੈ ਤੇ ਨਾਲੇ ਹਿੰਦੀ ਭਾਸ਼ਾ ਦੀ ਗੱਲ ਹਿੰਦੀ ਭਾਸ਼ਾ ਇੱਕ ਨੈਸ਼ਨਲ ਲੈਂਗੁਏਜ ਜਾਣਦੀ ਹੈ ਪੰਜਾਬੀ ਇੱਕ ਮਤਲਬ ਕਿ ਪੰਜਾਬ ਦੀ ਭਾਸ਼ਾ ਹੈ ਪਰ ਉਹ ਆਪਣਾ ਸੈਂਟਰ ਦਾ ਹਲਕਾ ਹੈਗਾ ਸੈਂਟਰ ਤੋਂ ਬਦਲੀ ਹੋ ਕੇ ਬੰਦਾ ਕਹ ਰਿਹਾ ਸੀ ਮੈਂ ਦਿੱਲੀ ਤੋਂ ਆਇਆ ਹਾਂ ਇਸ ਕਰਕੇ ਉਹਨੂੰ ਦਿੱਕਤ ਆਈ ਸੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਇਹਦੇ ਵਿੱਚ ਜਿਹੜੀ ਸੈਂਟਰ ਡਿਪਾਰਟ ਜਾਂ ਹੋਰਾਂ ਸੂਬਿਆਂ ਤੋਂ ਗੈਰ ਪੰਜਾਬੀ ਸੂਬਿਆਂ ਤੋਂ ਜਿਹੜੇ ਬੰਦੇ ਇੱਥੇ ਕਰਮਚਾਰੀ ਬਦਲ ਕੇ ਆਉਂਦੇ ਆ ਸਰਕਾਰ ਦਾ ਇੱਕ ਪ੍ਰਵਧਾਨਾ ਜਿਹਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਲੋਕਲ ਭਾਸ਼ਾ ਉਹ ਆਉਣੀ ਲਾਜ਼ਮੀ ਆ ਤੇ ਖਾਸ ਤਰਤੇ ਟ੍ਰੇਨਿੰਗ ਟ੍ਰੇਨਰ ਵੀ ਹੁੰਦੇ ਨੇ ਜਿਹੜਾ ਉਹਨਾਂ ਨੂੰ ਭਾਸ਼ਾ ਬੋਲਣੀ ਸਿਖਾਉਂਦੇ ਆ ਪੜ੍ਹਨੀ ਸਿਖਾਉਂਦੇ ਆ ਤੇ ਫੇਰ ਉਹ ਇੱਥੋਂ ਦੇ ਲੋਕਾਂ ਨਾਲ ਪੰਜਾਬੀ ਹੁਣ ਇੱਕ ਕਰਮਚਾਰੀ ਦੇ ਬਦਲੇ ਸਾਰਾ ਮੰਨ ਲਓ ਇੱਕ ਅੰਮ੍ਰਿਤਸਰ ਦੇ ਲੋਕ ਆ ਉਹ ਪੰਜਾਬੀ ਚ ਗੱਲ ਕਰਦੇ ਆ ਉਹ ਇੱਕ ਕਰਮਚਾਰੀ ਦੀ ਪੰਜਾਬੀ ਬੋਲਣ ਦੀ ਬਜਾਏ ਉਹ ਹਿੰਦੀ ਚ ਬੋਲਣਾ ਸ਼ੁਰੂ ਕਰ ਦਿੰਦੇ ਤੇ ਇਹ ਤਾਂ ਬਿਲਕੁਲ ਗਲਤ ਆ ਨਾ ਇਹ ਤਾਂ ਜਾਇਜ਼ ਹੀ ਨਹੀਂਗਾ ਉਹਨੂੰ ਪੰਜਾਬੀ ਆਉਣੀ ਹੋਣੀ ਚਾਹੀਦੀ ਆ ਔਰ ਇਹ ਰੂਲ ਦੇ ਵਿੱਚ ਵੀ ਆ ਕਿ ਜਿਹੜਾ ਜਿਹੜੇ ਸੂਬੇ ਦੇ ਵਿੱਚ ਕਰਮਚਾਰੀ ਜਾਊਗਾ ਉਹਨੂੰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਵਾ ਉਹ ਆਉਣੀ ਲਾਜ਼ਮੀ ਆ ਔਰ ਜਿਹੜਾ ਸਵਿਧਾਨ ਦਾ ਆਰਟੀਕਲ 29 ਆ ਤੇ 350A ਆ ਉਹਦੇ ਅਧੀਨ ਸਾਨੂੰ ਆਪਣੇ ਸੂਬੇ ਦੇ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਆਪਣੀ ਪੰਜਾਬੀ ਮਾਤ ਭਾਸ਼ਾ ਦੀ ਜਿਹੜੀ ਰੱਖਿਆ ਕਰਨੀ ਆ ਉਹ ਸਾਡਾ ਅਧਿਕਾਰ ਆ ਅਸੀਂ ਆਪਣੀ ਮਾਤ ਭਾਸ਼ਾ ਦੇ ਲਈ ਕੁਝ ਵੀ ਆਪਣਾ ਸਟੈਂਡ ਲੈ ਸਕਦੇ ਆ ਕਿਸੇ ਵੀ ਤਰ੍ਹਾਂ ਸਾਨੂੰ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪਹਿਲ ਦੇ ਨੰਬਰ ਤੇ ਉਹਨਾਂ ਅਧਿਕਾਰੀਆਂ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ ਹੈ ਅਜੇ ਜੀ ਮੈਂ ਮੰਗ ਪੱਤਰ ਦਿੱਤਾ ਵਾ ਬਾਕੀ ਉਥੇ ਡੀਸੀ ਦਫਤਰ ਵੀ ਤੁਹਾਡੇ মিডিਆ ਵਾਲੇ ਸਾਰੇ ਪਹੁੰਚੇ ਸੀ ਸਵੇਰੇ ਉਥੇ ਬੁਲਾਇਆ ਗਿਆ ਸੀ ਤੇ ਉਹ ਡੀਸੀ ਦਫਤਰ ਜਿਹੜੇ ਦਾਕਰ ਵਾਲੇ ਜੀਪੋ ਵਾਲੇ ਵੱਡੇ ਡਾਕਾਂ ਵਾਲੇ ਉਥੇ ਬੁਲਾਇਆ ਗਿਆ ਸੀ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਜਲ ਤੋਂ ਜਲਦੀ ਜਿਹੜੇ ਬੋਰਡ ਆ ਉਹ ਸਾਰੇ ਪੰਜਾਬੀ ਚ ਕਰਾਂਗੇ ਕਿਉਂਕਿ ਬਾਹਰ ਕੁਝ ਬੋਰਡ ਆ ਉਹ ਪੰਜਾਬੀ ਚ ਲੱਗੇ ਪਰ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਸਾਰੀਆਂ ਅੰਗਰੇਜ਼ੀ ਚ ਉਹ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਪੰਜਾਬੀ ਚ ਕਰ ਦਿਆਂਗੇ ੱਲੇ ਪੰਜਾਬੀ ਚ ਹੀ ਕਿਤੇ ਜਾਣ ਜਾਂ ਪੰਜਾਬੀ ਨਾਲ ਜੋੜੀ ਜਾਵੇ ਵੇਖੋ ਸਾਨੂੰ ਦੂਸਰੀ ਕਿਸੇ ਵੀ ਭਾਸ਼ਾ ਚ ਕੋਈ ਦਿੱਕਤ ਨਹੀਂ ਜਦੋਂ ਸਾਨੂੰ ਕਿਸੇ ਭਾਸ਼ਾ ਦੂਸਰੀ ਤੋਂ ਦਿੱਕਤ ਨਹੀਂ ਆ ਫਿਰ ਸਾਡੀ ਭਾਸ਼ਾ ਤੋਂ ਵੀ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ ਤੇ ਪੰਜਾਬੀ ਸੂਬਾ ਵਾ ਪੰਜਾਬੀ ਪੰਜਾਬ ਦੇ ਅਸੀਂ ਰਹਿਣ ਵਾਲੇ ਆ ਪੰਜਾਬੀ ਸਭ ਤੋਂ ਉੱਪਰ ਲਿਖੀ ਹੋਣੀ ਚਾਹੀਦੀ ਆ ਦੂਸਰੀਆਂ ਪਛਾਵਾਂ ਜਿਹੜੀਆਂ ਹਿੰਦੀ ਇੰਗਲਿਸ਼ ਜਾਂ ਹੋਰ ਵੀ ਕਿਸੇ ਭਾਸ਼ਾ 'ਚ ਲਿਖਣਾ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਪਰ ਪੰਜਾਬੀ ਲਿਖੀ ਹੋਣੀ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਸਾਡੇ ਸ਼ਹਿਰ ਦੇ ਪੰਜਾਬ ਦੇ ਰਹਿਣ ਵਾਲੇ ਲੋਕੀ ਉੱਥੇ ਜਾ ਕੇ ਉਹਨਾਂ ਨਾਲ ਡੀਲ ਕਰਦੇ ਠੀਕ ਹੈ